ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਗੋਲੇਵਾਲਾ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸ਼ਹਿਰ ਵੀ ਦੋਸਤੋ ਫਰੀਦਕੋਟ ਹੈ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਰੂਟੀਨ 'ਚ ਹੀ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਅੱਜ ਚਾਰ ਨਗ ਤੁਹਾਨੂੰ ਦਿਖਾਊਂਗਾ ਦੋਸਤੋ, ਜਿਹਦੇ ਵਿੱਚ ਵੈਰਾਈਟੀ ਤੁਹਾਨੂੰ ਐਤਕੀ ਸਾਰੀ ਉਹ ਦਿਖਾ ਦੇਣੀ ਆ। ਨੀਲੀ ਰਾਵੀ ਵੀ ਮਿਲ ਜੂਗੀ, ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਵੀ ਮਿਲ ਜੂਗੀ ਤੇ ਇੱਕ ਤੁਹਾਨੂੰ ਦੋਸਤੋ ਚਿੱਟੀ ਕੱਟੀ ਦਿਖਾਊਂਗਾ, ਇਹ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਠੀਕ ਹੈ ਜੀ, ਐਨ ਬਿਲਕੁਲ ਜਿਵੇਂ ਦੁੱਧ ਹੁੰਦਾ ਉਦਾਂ ਦੀ ਕੱਟੀ ਤੁਹਾਨੂੰ ਦਿਖਾਊਂਗਾ ਦੋਸਤੋ। ਨਾਲ ਹੀ ਇੱਧਰਲੇ ਪਾਸੇ ਬੂਰੀ ਵੀ ਖੜੀ ਹੈ। ਠੀਕ ਹੈ ਜੀ, ਤੇ ਵੈਸੇ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਚਾਰੇ ਜਾਨਵਰ ਹੀ ਤੋਰ ਲਾਂਗੇ, ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ। ਜਿਹੜਾ ਵੀ ਜਾਨਵਰ ਤੁਹਾਨੂੰ ਇਹਨਾਂ ਦੇ ਵਿੱਚੋਂ ਦੋਸਤੋ ਪਸੰਦ ਆਵੇ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਠੀਕ ਹੈ, ਤੇ ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਆ, ਵਧੀਆ ਬਾਈ ਜੀ।
ਆਈ ਜਾਂਦੇ ਪਸ਼ੂ ਵੀ?
ਹਾਂ ਹਾਂ, ਆਈ ਜਾਂਦੇ ਆ, ਵਿਕੀ ਜਾਂਦੇ ਆ।
ਠੀਕ ਹੈ। ਅੱਛਾ, ਇੱਕ ਵਾਰੀ ਨਾਂ ਦੱਸ ਦਿਓ।
ਨਾਂ ਆਪਣਾ ਧਰਮਿੰਦਰ ਆ ਜੀ, ਪਿੰਡ ਗੋਲੇ ਵਾਲਾ।
ਹਾਂਜੀ।
ਜ਼ਿਲ੍ਹਾ ਫਰੀਦਕੋਟ ਪੈਂਦਾ, ਫਿਰੋਜ਼ਪੁਰ ਰੋਡ ਤੇ ਆਪਣਾ ਪਿੰਡ ਆ ਜੀ।
ਠੀਕ ਹੈ, ਪਸ਼ੂ ਆਉਂਦੇ ਜਾਂਦੇ ਠੀਕ ਹੈ।
ਹਾਂਜੀ ਹਾਂਜੀ, ਆਉਂਦੇ ਜਾਂਦੇ ਹੀ ਰਹਿੰਦੇ ਆ।
ਅੱਛਾ, ਚਾਰ ਨਗ ਹੈਗੇ ਵੈਸੇ, ਚਾਰੇ ਛੋਟੀ ਉਮਰ ਦੀਆਂ ਹੀ ਆ, ਹਨਾ?
ਹਾਂਜੀ ਹਾਂਜੀ, ਚਾਰੇ ਬੱਚੇ ਹੀ ਆ।
ਠੀਕ ਹੈ, ਕਿੱਧਰਲੇ ਪਾਸੋਂ ਸ਼ੁਰੂ ਕਰੀਏ? ਚਿੱਟੀ ਵੇਖੀਏ ਯਾਰ।
ਕਰ ਲਓ। ਚਿੱਟੀ ਤੋਂ ਕਰ ਲਓ।
ਇਹ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ ਕੱਟੀ ਵੈਸੇ। ਅੱਖਾਂ ਉੱਖਾਂ ਵੀ ਇਹਦੀਆਂ ਚਿੱਟੀਆਂ ਹਾਂ, ਠੀਕ ਹੈ।
ਅੱਖਾਂ ਵੀ ਚਿੱਟੀਆਂ ਹੀ ਆ ਜਮਾਂ।
ਕਿੰਨੇ ਕਿੰਨੇ ਟਾਈਮ ਦੀ ਹੋਊਗੀ?
ਇਹ ਹੈਗਾ 7 ਕੁ ਮਹੀਨਿਆਂ ਦਾ ਬੱਚਾ।
ਅੱਛਾ।
ਹਾਂ, ਬਾਕੀ ਸੋਹਣੀ ਬਹੁਤ ਆ।
ਹਾਂ, ਬਾਕੀ ਤਾਂ ਕੱਪੜਿਆਂ ਨਾਲ ਦੋਸਤੋ, ਵਾਈਟ ਕੱਪੜੇ ਆ ਤੇ ਕੱਪੜਿਆਂ ਨਾਲ ਮੈਚ ਹੁੰਦੀ ਹੈ ਨਾ।
ਜਮਾਂ ਚਿੱਟਾ ਚਿੱਟਾ ਰੰਗ ਆ।
ਖੋਲੀ ਇਹਨੂੰ ਮਾੜੀ ਜਿਹੀ, ਵੇਖ ਲਈਏ। 7 ਕੁ ਮਹੀਨੇ ਦੋਸਤੋ ਉਮਰ ਹੈ। ਠੀਕ ਹੈ ਜੀ, ਤੇ ਬਾਕੀ ਢਾਂਚਾ ਸੋਹਣਾ ਹੈ, ਕੱਦ ਠੀਕ ਹੈ ਉਮਰ ਦੇ ਹਿਸਾਬ ਨਾਲ, ਥੋੜੀ ਜਿਹੀ ਲਿੱਸੀ ਪੈਂਦੀ ਹੈ ਕੱਟੀ, ਸਾਂਭਣ ਵਾਲੀ ਹੈ। ਤੇ ਰੰਗ ਐਨ ਬਿਲਕੁਲ ਵਾਈਟ ਹੋਊਗਾ ਦੋਸਤੋ ਇਹਦਾ। ਠੀਕ ਹੈ ਜੀ, ਸਾਰਾ ਹੀ ਵਾਈਟ ਹੈ ਉੱਪਰ, ਕਿਤੇ ਵੀ ਮੰਨ ਕੇ ਚਲੋ ਵੀ ਬਲੈਕ ਹੈ ਨਹੀਂਗਾ। ਅੱਖਾਂ ਉੱਖਾਂ ਵੀ ਤਾਂ ਦੋਸਤੋ ਵਾਈਟ, ਸਿੰਗ ਬਲੈਕ ਹੈ ਇਹਦੇ ਹਨਾ, ਸਿੰਗ ਕਾਲੇ ਆ, ਬਾਕੀ ਸਾਰੀ ਬਲੈਕ ਹੈ, ਗੁਲਾਬੀ ਹੈ ਸਾਰੀ। ਲੈ ਚੱਲ ਬਾਈ। 7 ਮਹੀਨੇ ਦੋਸਤੋ ਉਮਰ ਹੈ। ਠੀਕ ਹੈ ਜੀ, ਤੇ ਵੈਸੇ ਰੰਗ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਰੰਗ ਇਸ ਕੱਟੀ ਦਾ ਦੋਸਤੋ ਬਹੁਤ ਪਿਆਰਾ। ਥਣ ਵੀ ਚਾਰ ਨਿਕੜਵੇਂ ਹੋਣਗੇ ਦੋਸਤੋ ਇਹਦੇ। ਥਣ ਤੁਹਾਨੂੰ ਦਿਖਾ ਦਿੰਦਾ ਮੈਂ। ਇਹ ਆ ਲਓ ਦੋਸਤੋ, ਥਣ ਦੇਖ ਲਓ ਜੀ, ਚਾਰ ਵਧੀਆ ਨਿਖੜਵੇਂ ਹੈਗੇ ਥਣ। ਤੇ ਰੇਟ ਰੂਟ ਇਹਨਾਂ ਦੇ?
ਰੇਟ ਫੋਨ ਤੇ ਹੀ ਕਰ ਲਾਂਗੇ।
ਅੱਛਾ, ਸਾਰੀਆਂ ਦੇ?
ਹਾਂ ਹਾਂ, ਸਾਰੀਆਂ ਦੇ।
ਅੱਛਾ ਦੋਸਤੋ, ਰੇਟ ਫੋਨ ਦੇ ਉੱਤੇ ਤੈਅ ਕੀਤੇ ਜਾਣਗੇ। ਠੀਕ ਹੈ, ਇਹ ਪਹਿਲੇ ਨੰਬਰ ਤੇ ਤੁਹਾਨੂੰ ਚਿੱਟੀ ਕੱਟੀ ਦਿਖਾਤੀ ਹੈ। ਦੂਜੇ ਨੰਬਰ ਤੇ ਇੱਧਰ ਜਿਹੜੀ ਕੱਟੀ ਖੜੀ ਹੈ ਚਿੱਟੇ ਫੇਸ ਵਾਲੀ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਹੈਗੀ ਆ ਸਾਲ ਕੁ ਦੇ ਨੇੜੇ ਜੇ ਬਸ।
ਅੱਛਾ।
ਹਾਂ, ਕੱਟੀ ਬਹੁਤ ਸੋਹਣੀ ਆ ਵੀ, ਸਾਰਾ ਮੂੰਹ ਚਿੱਟਾ।
ਲੈ ਆ ਖਾਨੂੰ ਵੀ ਬਾਹਰ ਮਾੜੀ ਜਿਹੀ ਕੱਢ ਲਿਆ। ਸਿੰਗ ਸੁੰਗ ਦੋਸਤੋ ਇਹਦੇ ਵੀ ਗਲਾਈ ਦੇ ਵਿੱਚ ਆ। ਠੀਕ ਹੈ ਜੀ, ਤੇ ਵੈਸੇ ਉਮਰ ਦੇ ਹਿਸਾਬ ਨਾਲ ਇਹਦਾ ਕੱਦ ਕਾਠ ਸੋਹਣਾ ਹੈ, ਢਾਂਚਾ ਦੋਸਤੋ ਬੜਾ ਸੋਹਣਾ ਇਹਦਾ। ਠੀਕ ਹੈ ਜੀ, ਸਾਲ ਦੀ ਹੈ ਇਹ ਕੱਟੀ?
ਹਾਂ ਹਾਂ, ਸਾਲ ਕੁ ਦੇ
1 ਸਾਲ ਉਮਰ ਹੈ। ਮਾਰਕਿੰਗ ਦੋਸਤੋ ਇਸ ਕੱਟੀ ਦੇ ਸਾਰੀ ਪ੍ਰੋਪਰ ਹੈਗੀ ਹੈ।
ਫੇਸ ਬਿਲਕੁਲ ਵਾਈਟ ਹੋਊਗਾ ਦੋਸਤੋ ਸਾਰਾ ਹੀ ਇਹਦਾ, ਅੱਖਾਂ ਉੱਖਾਂ ਦੋਵੇਂ ਵਾਈਟ। ਸਿੰਗ ਕੁੰਡਿਆਂ ਦੀ ਹੈ, ਕਾਫੀ ਗੋਲਾਈ ਦੇ ਵਿੱਚ ਕਰ ਲਏ ਆ ਸਿੰਗ, ਉਮਰ ਦੇ ਹਿਸਾਬ ਨਾਲ ਗੋਲ ਕਰ ਜਾਣੇ ਆ। ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਿਹਾ ਦੋਸਤੋ, ਮਾਰਕਿੰਗ ਪ੍ਰੋਪਰ ਸਾਰੀ ਹੈ ਇਸ ਕੱਟੀ ਦੇ। ਥਣ ਵੀ ਤੁਹਾਨੂੰ ਦਿਖਾ ਦੇਣਾ, ਥਣ ਸਾਫ ਸੁਥਰੇ ਚਾਰੇ ਨਗਾਂ ਦੇ ਤੁਹਾਨੂੰ ਮਿਲਣਗੇ ਇੱਥੇ, ਠੀਕ ਹੈ। ਇਹ ਆ ਲਓ ਦੋਸਤੋ, ਚਾਰੇ ਥਣ ਗੁਲਾਬੀ ਹੋਣਗੇ ਜੀ, ਠੀਕ ਹੈ ਜੀ। ਇਹ ਦੋਸਤੋ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਹੈ। ਰੇਟ ਇਹਨਾਂ ਸਾਰੇ ਨਗਾਂ ਦਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਇਹ ਦੂਜੇ ਨੰਬਰ ਵਾਲੀ ਦਾ ਤੁਸੀਂ ਨੰਬਰ ਵਾਈਜ਼ ਪੁੱਛ ਕੇ ਰੇਟ ਬਾਈ ਤੋਂ ਪਤਾ ਕਰ ਸਕਦੇ ਹੋ। ਇੱਧਰ ਜਿਹੜੀ ਕੱਟੀ ਖੜੀ ਆ ਬਾਈ, ਇਹ ਤੀਜੇ ਨੰਬਰ ਵਾਲੀ।
ਇਹ ਵੀ ਬਸ 7 ਕੁ ਮਹੀਨਿਆਂ ਦੇ ਘੇਰੇ 'ਚ ਬੱਚਾ।
ਅੱਛਾ, ਲਿਆ ਖਾਂ ਇਹਨੂੰ ਵੀ।
ਹਾਂ, ਬੱਚਾ ਇਹ ਵੀ ਬਹੁਤ ਸੋਹਣਾ, ਫੇਸ ਇਹਦਾ ਵੀ ਚਿੱਟਾ ਹੀ ਆ।
ਅੱਛਾ ਦੋਸਤੋ, ਫੇਸ ਇਸ ਕੱਟੀ ਦਾ ਵੀ ਚਿੱਟਾ, ਠੀਕ ਹੈ।
ਆਇਆ।
ਥੋੜੀਆਂ ਥੋੜੀਆਂ ਸਾਂਭਣ ਵਾਲੀਆਂ ਕੱਟੀਆਂ, ਮੰਨ ਕੇ ਚੱਲੋ ਵੀ 7-7 ਮਹੀਨੇ ਉਮਰ ਹੈ ਤੇ ਥੋੜੀਆਂ ਥੋੜੀਆਂ ਸਾਂਭ ਗਈਆਂ ਤਾਂ ਸੋਹਣੀਆਂ ਝੋਟੀਆਂ ਇਹ ਤਿਆਰ ਹੋ ਜਾਣਗੀਆਂ। ਮਾਰਕਿੰਗ ਦੋਸਤੋ ਇਹਦੇ ਵੀ ਦੇਖ ਸਕਦੇ ਹੋ, ਥੋੜੀ ਜਿਹੀ ਓਵਰ ਵਾਈਟ ਦੇ ਵਿੱਚ ਹੈ ਵੈਸੇ। ਅੱਖਾਂ ਉੱਖਾਂ ਦੋਵੇਂ ਗੁਲਾਬੀ ਹੋਣਗੀਆਂ ਇਹਦੀਆਂ, ਸਿੰਗ ਵੀ ਦੋਵੇਂ ਵਾਈਟ ਹੈ ਦੋਸਤੋ ਇਹਦੇ, ਠੀਕ ਹੈ। 7 ਮਹੀਨੇ ਉਮਰ ਹੈ ਦੋਸਤੋ। ਇਹ ਤੀਜੇ ਨੰਬਰ ਵਾਲੀ ਕੱਟੀ ਤੁਹਾਨੂੰ ਦਿਖਾ ਰਿਹਾ ਮੈਂ। ਥਣ ਦਿਖਾ ਦਿੰਦਾ ਤੁਹਾਨੂੰ, ਥਣ ਇਹਦੇ ਵਿੱਚ ਚਾਰੇ ਗੁਲਾਬੀ ਹੋਣਗੇ ਦੋਸਤੋ। ਆ ਲਓ ਜੀ, ਠੀਕ ਹੈ। ਤੇ ਬਾਕੀ ਜਿਹੜੀ ਵੀਰ ਧੁੰਨੀ ਸ਼ੂ ਵਾਲੀ ਨਿਸ਼ਾਨੀ ਮੰਗਦੇ ਆ, ਉਹ ਇਸ ਕੱਟੀ ਤੇ ਹੈਗੀ ਹੈ। ਇਹ ਤੁਹਾਨੂੰ ਦੋਸਤੋ ਮੈਂ ਦਿਖਾ ਰਿਹਾ ਜੀ ਤੀਜੇ ਨੰਬਰ ਤੇ, ਠੀਕ ਹੈ। ਰੇਟ ਇਹਦਾ ਵੀ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ, ਠੀਕ ਹੈ।
ਹਾਂ, ਫੋਨ ਤੇ ਹੀ ਹੋਊਗਾ।
ਅੱਛਾ, ਇੱਕ ਜਿਹੜੀ ਐਂਡ ਤੇ ਆਪਣੇ ਕੋਲੇ ਖੜੀ ਹੈ ਬੂਰੀ ਕੱਟੀ, ਵੈਸੇ ਤਾਂ ਮਾਰਕਿੰਗ ਸਾਰੀ ਹੈਗੀ ਆ ਤੇ ਅੱਖਾਂ ਜਿਹੜੀਆਂ ਸਿਰਫ ਦੋਸਤੋ ਇਹਦੀਆਂ ਕਾਲੀਆਂ, ਬਾਕੀ ਜਿਹੜੀ ਬੱਗੀ ਮੁੱਛ ਦੇ ਵਿੱਚ ਹੈਗੀ ਆ, ਚਾਰੇ ਪੈਰਾਂ ਤੇ ਨਿਸ਼ਾਨ ਵੀ ਹੋਣਗੇ।
ਹਾਂ, ਇਹ ਬੂਰੀ ਆ, ਨੀਲੀ ਰਾਵੀ 'ਚ ਹੀ ਆਉਂਦੀ ਆ, ਅੱਖਾਂ ਹੀ ਬਾ ਕਾਲੀਆਂ ਵਿਖਾਉਂਦੀ ਆ ਇਹ।
ਹਾਂ, ਵੈਸੇ ਰੰਗ ਵੀ ਦੋਸਤੋ ਲਾਲ ਬੂਰਾ ਰੰਗ ਇਸ ਕੱਟੀ ਦਾ, ਠੀਕ ਹੈ।
ਤੇ ਬਾਕੀ ਜਾਨਵਰ ਇਹ ਵੀ ਚੰਗਾ।
ਉਮਰੋਂ ਬਾਈ ਕਿੰਨੀ ਕੁ ਹੋਊਗੀ ਇਹ?
ਇਹ 10 ਕੁ ਮਹੀਨਿਆਂ ਦੀ ਆ।
10 ਕੁ ਮਹੀਨੇ ਉਮਰ ਹੈ, ਠੀਕ ਹੈ। ਇਹ ਤੁਹਾਨੂੰ ਐਂਡ ਤੇ ਦਿਖਾ ਰਿਹਾ ਦੋਸਤੋ ਚੌਥੇ ਨੰਬਰ ਵਾਲੀ ਕੱਟੀ। ਮੰਨ ਕੇ ਚਲੋ ਵੀ ਕਿਸੇ ਟਾਈਮ ਨੂੰ ਇਹ ਜਦੋਂ ਤਿਆਰ ਹੋਊਗੀ, ਸੀਮਨ ਇਹਨੂੰ ਮੰਨ ਕੇ ਚਲੋ ਵੀ ਜਦੋਂ ਨੀਲੀ ਰਾਵੀ ਦਾ ਭਰਿਆ ਜਾਵੇ ਤਾਂ ਇਹ ਕੱਟੀ ਦੋਸਤੋ ਗਾਹ ਬੱਚਾ ਵੀ ਨੀਲੀ ਦਾ ਹੀ ਦਊਗੀ। ਸਿੰਗ ਸੁੰਗ ਗੋਲਾਈ ਦੇ ਵਿੱਚ ਆ ਦੋਸਤੋ ਇਹਦੇ ਵੀ, ਠੀਕ ਹੈ। ਤੇ ਰੰਗ ਸੋਹਣਾ ਐਨ ਲਾਲ ਸੁਨਹਿਰੀ ਜਿਹਾ ਦੋਸਤੋ ਰੰਗ ਇਹਦਾ, ਠੀਕ ਹੈ। ਥਣ ਦੋਸਤੋ ਚਾਰ ਨਿਖੜਵੇ ਇਸ ਕੱਟੀ ਦੇ ਹੋਣਗੇ। ਇਹ ਤੁਹਾਨੂੰ ਦੋਸਤੋ ਐਂਡ ਤੇ ਦਿਖਾ ਰਿਹਾ, ਠੀਕ ਹੈ ਜੀ। ਚੌਥੇ ਨੰਬਰ ਵਾਲੀ ਕੱਟੀ, ਥਣ ਥੁਣ ਇੱਥੇ ਦੋਸਤੋ ਸਾਰੀਆਂ ਕੱਟੀਆਂ ਦੇ ਸਾਫ ਸੁਥਰੇ ਹੋਣਗੇ। ਰੇਟ ਇਹ ਪਹਿਲੇ ਤੋਂ ਲੈ ਕੇ ਚੌਥੇ ਨੰਬਰ ਤੱਕ ਹੀ ਸਾਰਿਆਂ ਦਾ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ। ਨੰਬਰ ਵਾਈਜ਼ ਤੁਸੀਂ ਬਾਈ ਤੋਂ ਪੁੱਛ ਲੈਣਾ, ਠੀਕ ਹੈ। ਰੇਟ ਫਿਰ ਬਾਈ ਇਹਨਾਂ ਦੇ ਜਾਇਜ਼ ਹੀ ਹੋਣਗੇ?
ਹਾਂ ਹਾਂ, ਜਾਇਜ਼ ਹੀ ਹੋਣਗੇ, ਮਾਣ ਤਾਨ ਵੀ ਕਰ ਦਾਂਗੇ।
ਅੱਛਾ, ਠੀਕ ਹੈ।
ਬਾਕੀ ਯਾਰ ਜੇ ਚਾਰੇ ਇਕੱਠੀਆਂ ਲਈ ਆਓ ਤਾਂ 100 ਕਿਲੋ ਘੇਰੇ 'ਚ ਪਹੁੰਚ ਫ੍ਰੀ ਹੋ ਜੂ ਆਪਣੀ।
ਅੱਛਾ, ਚਾਰਾਂ ਦੀ, ਠੀਕ ਹੈ।
ਹਾਂਜੀ,
ਦੋਸਤੋ ਜੇ ਤੁਸੀਂ ਇਕੱਠੀਆਂ ਲੈਣੀਆਂ ਚਾਰੇ ਤਾਂ 100 ਕਿਲੋਮੀਟਰ ਦੇ ਘੇਰੇ ਦੇ ਵਿੱਚ ਪਹੁੰਚ ਫਰੀ ਹੈ, ਠੀਕ ਹੈ ਜੀ। ਤੇ ਜੇ ਕੱਲੀ ਕੱਲੀ ਲੈਣੀ ਤਾਂ ਤੁਸੀਂ ਉਸ ਹਿਸਾਬ ਨਾਲ ਬਾਈ ਨਾਲ ਗੱਲਬਾਤ ਕਰ ਲਿਓ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਆ ਬਾਈ ਜੀ।